ਬੱਬਾ ਬਾਅਦ ਚ ਪਊ ਪਛਤਾਉਣਾ, ਹੈ ਨਾ? ਕਦੋਂ ਪਛਤਾਉਣਾ ਪਊਗਾ? ਜਦੋਂ ਵੇਲਾ ਲੰਘ ਗਿਆ, ਸਮਾਂ ਲੰਘ ਗਿਆ, ਉਦੋਂ ਸਾਨੂੰ ਪਛਤਾਵਾ ਹੁੰਦਾ ਹੈ ਕਿ ਕਾਸ਼ ਮੈਂ ਆਹ ਕੰਮ ਕਰ ਲੈਂਦਾ। ਤੁਸੀਂ ਬਚਪਨ 'ਚ ਜੇ ਜਦੋਂ ਵੱਡੇ ਹੋ ਗਏ, ਕਾਰੋਬਾਰਾਂ 'ਚ ਪੈ ਜਾਣਾ, ਕੰਮਾਂ 'ਚ ਪੈ ਜਾਣਾ, ਫਿਰ ਤੁਹਾਡੇ ਕੋਲ ਸਿੱਖਣ ਦਾ ਸਮਾਂ ਨਹੀਂ ਹੋਣਾ। ਉਹ ਅੱਜ ਵੀ ਬੜੇ ਪਛਤਾਤਾਪ ਕਰਦੇ ਆ। ਕਿਸੇ ਵੱਡੇ ਕੋਲੋਂ ਪੁੱਛ ਲਓ ਨਾ ਤੇ ਉਹ ਪਸ਼ਚਾਤਾਪ ਕਰਦਾ ਵੀ ਮੈਂ ਆਪਣਾ ਸਮਾਂ ਐਵੇਂ ਗਵਾ ਲਿਆ, ਕਾਸ਼ ਕਿਤੇ ਮੈਂ ਸਿੱਖਿਆ ਹੁੰਦਾ, ਮੈਂ ਪੜ੍ਹਿਆ ਹੁੰਦਾ। ਅਸੀਂ ਜਦੋਂ ਏਅਰਪੋਰਟ ਤੇ ਜਾਂਦੇ ਹਾਂ ਨਾ, ਜਦੋਂ ਅੱਗੇ ਜਾ ਕੇ ਦੂਸਰੀ ਕੰਟਰੀ ਦਾ ਉੱਥੇ ਇਮੀਗ੍ਰੇਸ਼ਨ ਹੁੰਦਾ, ਮੈਂ ਆਪਣੀ ਗੱਲ ਦੱਸਦਾ ਤੁਹਾਨੂੰ, ਜਦੋਂ ਕੈਨੇਡਾ ਜਾ ਕੇ ਉਤਰੀਦਾ ਨਾ, ਉੱਥੇ ਇਮੀਗ੍ਰੇਸ਼ਨ ਹੁੰਦਾ ਤੇ ਫਿਰ ਅਸੀਂ ਕੀ ਕਰਦੇ ਹਾਂ, ਕਾਊਂਟਰ ਲੱਗੇ ਹੁੰਦੇ, ਉੱਥੇ ਕਾਊਂਟਰ ਵੇਖਦੇ ਆ ਵੀ ਜਿਹੜਾ ਕੋਈ ਹਿੰਦੀ ਬੋਲਣ ਵਾਲਾ ਜਾਂ ਪੰਜਾਬੀ ਬੋਲਣ ਵਾਲਾ ਉੱਥੇ ਬੈਠਾ ਹੋਵੇ, ਉਹਦੇ ਕੋਲ ਜਾਈਏ। ਕਾਰਨ ਪਤਾ ਕੀ ਹੈ? ਕਿ ਜੇ ਕੋਈ ਸਾਹਮਣੇ ਗੋਰਾ ਬੈਠਾ ਹੈ ਉੱਥੇ ਕਾਊਂਟਰ ਤੇ, ਤੇ ਅਸੀਂ ਉਧਰ ਨੂੰ ਨਹੀਂ ਜਾਂਦੇ ਕਿ ਸਾਨੂੰ ਅੰਗਰੇਜ਼ੀ ਨਹੀਂ ਆਉਂਦੀ, ਸਾਨੂੰ ਅੰਗਰੇਜ਼ੀ ਨਹੀਂ ਆਉਂਦੀ। ਫਿਰ ਜਾਂ ਤੇ ਫਿਰ ਅਸੀਂ ਉੱਥੋਂ ਟਰਾਂਸਲੇਟਰ ਫੜੀਦਾ, ਜਿਹੜਾ ਟਰਾਂਸਲੇਟ ਕਰਦਾ ਸਾਡੀ ਗੱਲ ਉਹਨੂੰ ਦੱਸ ਸਕੇ। ਤੇ ਉਸ ਸਮੇਂ ਫਿਰ ਕੀ ਹੁੰਦਾ ਹੈ? ਪਛਤਾਵਾ ਹੁੰਦਾ ਹੈ ਕਿ ਕਾਸ਼ ਕਿਤੇ ਅਸੀਂ ਵੀ ਚਾਰ ਅੱਖਰ ਅੰਗਰੇਜ਼ੀ ਦੇ ਪੜ੍ਹ ਲਏ ਹੁੰਦੇ ਤੇ ਸਾਨੂੰ ਆ ਤਰਲੇ ਨਹੀਂ ਸੀ ਲੈਣੇ ਪੈਣੇ ਟਰਾਂਸਲੇਟਰ ਦੇ ਕਿ ਆ ਭਰਾਵਾ ਮੇਰਾ ਇਮੀਗ੍ਰੇਸ਼ਨ ਪਾਸ ਕਰਾ ਦੇ। ਇਹ ਪਛਤਾਵਾ ਹੈ। ਇਸ ਕਰਕੇ ਬੱਬਾ ਅੱਖਰ ਹੁਣ ਸਾਨੂੰ ਕੀ ਸਮਝਾ ਰਿਹਾ? ਬੱਬੈ ਬਾਜੀ ਖੇਲਣ ਲੱਗਾ, ਚੌਪੜ ਕੀਤੇ ਚਾਰ ਜੁਗਾ। ਹੁਣ ਤੁਹਾਨੂੰ ਅੱਖਰ ਬੜੇ ਮਹਿੰਗੇ ਆ, ਸਮਝ ਨਹੀਂ ਆਏ ਹੋਣੇ। ਬਾਜੀ ਜਾਣਦੇ? ਬਾਜੀ, ਬਾਜੀ ਕੀ ਹੁੰਦੀ ਹੈ? ਇੱਕ ਤੇ ਬਾਜੀ ਹੁੰਦੀ ਹੈ ਕੋਈ ਖਿਡੌਣਾ ਬਣਿਆ ਹੋਵੇ, ਉਹਨੂੰ ਬਾਜੀ ਕਹਿ ਦਿੰਦੇ ਆ। ਤੇ ਇੱਕ ਜਦੋਂ ਆਪਾਂ ਕੋਈ ਖੇਡ ਖੇਡਦੇ ਆ ਤਾਂ ਇੱਕ ਦੀ ਕਿਸੇ ਦੀ ਵਾਰੀ ਆਉਂਦੀ ਹੈ, ਉਹਨੂੰ ਕੀ ਕਹਿੰਦੇ ਆ? ਵੀ ਬਾਜੀ ਹੈ। ਬਾਜੀ ਕਹਿੰਦੇ ਆ ਖੇਡ ਨੂੰ।
ਬੱਬੇ ਬਾਜੀ ਖੇਲਣ ਲੱਗਾ, ਚੌਪੜ ਕੀਤੇ ਚਾਰ ਜੁਗਾ। ਹੁਣ ਇੱਥੇ ਕਿਹੜੀ ਖੇਡ ਦੀ ਗੱਲ ਕਰਦੇ ਪਾਤਸ਼ਾਹ ਜੀ? ਚੌਪੜ ਦੀ। ਹੁਣ ਚੌਪੜ ਤੁਹਾਨੂੰ ਸਮਝ ਨਹੀਂ ਆਏਗਾ, ਪੁਰਾਣਾ ਅੱਖਰ ਹੈ, ਪੁਰਾਣੀ ਖੇਡ ਹੈ, ਤੇ ਇਹਨੂੰ ਨਵੀਂ ਖੇਡ ਦੇ ਨਾਲ ਸਮਝਾ ਦੇਵਾਂ ਤੁਹਾਨੂੰ ਮੈਂ। ਨਵੀਂ ਖੇਡ ਲੂਡੋ ਖੇਡੀ ਕਿਸੇ ਨੇ? ਬਸ ਇਹ ਲੂਡੋ ਹੈ। ਚੌਪੜ ਖੇਡ ਜਿਹੜੀ ਸੀ ਉਹ ਪੁਰਾਣੇ ਸਮਿਆਂ 'ਚ ਖੇਡੀ ਜਾਂਦੀ ਸੀ। ਇੱਕ ਚਾਰ ਨੁੱਕਰਾਂ ਵਾਲਾ ਕੱਪੜਾ ਲਿਆ ਜਾਂਦਾ ਸੀ, ਚਕੌਰ ਕੱਪੜਾ ਲੈ ਕੇ ਉਹਦੇ ਤੇ ਡੱਬੇ ਬਣੇ ਹੁੰਦੇ ਸੀ ਤੇ ਉਹਨੂੰ ਵਿਛਾ ਲਿਆ ਜਾਂਦਾ ਸੀ। ਚਾਰ ਜਾਣੇ ਵਿਛਾ ਕੇ ਬਹਿ ਜਾਂਦੇ ਸੀ, ਜਿੱਦਾਂ ਤੁਸੀਂ ਲੂਡੋ ਵਿਛਾ ਲੈਂਦੇ ਹੋ। ਤੇ ਫਿਰ ਬੱਬੇ ਬਾਜੀ ਖੇਲਣ ਲੱਗਾ, ਚੌਪੜ ਕੀਤੇ ਚਾਰ ਜੁਗਾ। ਹੁਣ ਚਾਰ ਯੁੱਗ ਕਿਹੜੇ ਕਿਹੜੇ ਸਮਝਾਏ ਸੀ ਮੈਂ ਤੁਹਾਨੂੰ? ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਤੇ ਕਲਯੁੱਗ। ਕਹਿੰਦੇ ਵਾਹਿਗੁਰੂ ਪਰਮਾਤਮਾ ਹੁਣ ਚੌਪੜ ਖੇਲਣ ਲੱਗਾ, ਤੇ ਚੌਪੜ ਕਿਹਨੂੰ ਬਣਾ ਲਿਆ? ਉਹ ਲੂਡੋ ਜੋ ਜਿਹੜਾ ਅਸੀਂ ਰੱਖਦੇ ਹਾਂ ਸਾਹਮਣੇ, ਉਹ ਕੀ ਹੈ? ਚਾਰ ਯੁੱਗਾਂ ਨੂੰ ਰੱਬ ਨੇ ਲੂਡੋ ਬਣਾਇਆ ਹੋਇਆ ਹੈ, ਚੌਪੜ ਬਣਾਇਆ ਹੋਇਆ ਹੈ। ਚੌਪੜ ਕੀਤੇ ਚਾਰ ਜੁਗਾ, ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਅੱਛਾ, ਜਦੋਂ ਲੂਡੋ ਖੇਡਦੇ ਆ, ਇੱਕ ਤੇ ਆਪਾਂ ਨੂੰ ਉਹ ਗੱਤਾ ਚਾਹੀਦਾ ਲੂਡੋ ਵਾਲਾ, ਹੋਰ ਕੀ ਚਾਹੀਦਾ ਹੁੰਦਾ? ਨਾਲ ਗੱਟੀਆਂ ਜੀਆਂ ਚਾਹੀਦੀਆਂ, ਤੇ ਤੀਸਰਾ ਹੋਰ ਕੀ ਚਾਹੀਦਾ ਹੁੰਦਾ? ਇੱਕ ਪਾਸਾ ਚਾਹੀਦਾ ਹੁੰਦਾ, ਪਾਸਾ, ਉਹ ਜਿਹਦੇ ਤੇ ਬਿੰਦੀਆਂ ਬਣੀਆਂ ਹੁੰਦੀਆਂ ਨਾ ਕਿਤੇ 6 4 2 1, ਉਹਨੂੰ ਪਾਸਾ ਕਹਿੰਦੇ ਆ। ਹੁਣ ਪਾਤਸ਼ਾਹ ਕਹਿੰਦੇ ਜੀ ਜੰਤ ਸਭ ਸਾਰੀ ਕੀਤੇ, ਰੱਬ ਦੀ ਲੂਡੋ ਕਿੱਦਾਂ ਦੀ ਹੈ, ਵਾਹਿਗੁਰੂ ਦੀ ਲੂਡੋ ਕਿੱਦਾਂ ਦੀ ਹੈ? ਚਾਰ ਯੁੱਗ ਉਹਨੇ ਲੂਡੋ ਬਣਾ ਲਏ, ਉਹ ਕੱਪੜਾ ਵਿਛਾਇਆ ਹੋਇਆ। ਜੀ ਜੰਤ ਸਭ ਸਾਰੀ ਕੀਨੇ, ਜਿੰਨੇ ਵੀ ਆਪਾਂ ਜੀਵ ਜੰਤੂ ਆ ਨਾ, ਉਹ ਸਾਰੇ ਉਸ ਲੂਡੋ ਦੀਆਂ ਗਿੱਟੀਆਂ ਨੇ ਜਿਹੜੇ ਰੱਖੇ ਹੋਏ ਆ। ਤੇ ਪਾਸਾ ਢਾਲਣ ਆਪ ਲੱਗਾ। ਤੇ ਵਾਹਿਗੁਰੂ ਨੇ ਪਰਮੇਸ਼ਰ ਦਾ ਨਿਆਂ, ਪਰਮੇਸ਼ਰ ਦੀ ਸੱਤਾ, ਵਾਹਿਗੁਰੂ ਦੀ ਤਾਕਤ, ਸ਼ਕਤੀ, ਉਹ ਲੂਡੋ ਦਾ ਪਾਸਾ ਹੈ, ਉਹ ਜਿਹੜੀ ਗਿੱਟੀ ਆਪਾਂ ਖੜਕਾ ਕੇ ਸੁੱਟਦੇ ਹਾਂ। ਅੱਛਾ, ਹੁੰਦਾ ਕੀ ਹੈ, ਕਈ ਵਾਰ ਕੀ ਹੋ ਜਾਂਦਾ, ਕਈ ਤੇ ਜਿੱਤ ਜਾਂਦੇ ਆ, ਕਈ ਹਾਰ ਜਾਂਦੇ ਆ, ਤੇ ਕਈ ਵਾਰ ਕੀ ਹੋ ਜਾਂਦਾ ਹੈ, ਅਜੇ ਅਸੀਂ ਗਿੱਟੀ ਚੱਲੀ ਹੁੰਦੀ ਹੈ, 2 ਕਦਮ, 3 ਕਦਮ, 3 ਡੱਬੇ, 4 ਡੱਬੇ, ਤੇ ਸਾਡੀ ਗਿੱਟੀ ਕੀ ਹੋ ਜਾਂਦਾ ਹੈ, ਕੱਟੀ ਜਾਂਦੀ ਹੈ। ਰੱਬ ਦੀ ਖੇਡ ਨੂੰ ਸਮਝਿਓ ਸੌਖੇ ਸ਼ਬਦਾਂ ਦੇ ਵਿੱਚ। ਬੱਬਾ ਅੱਖਰ ਕੀ ਕਹਿ ਰਿਹਾ ਕਿ ਰੱਬ ਲੂਡੋ ਖੇਡ ਰਿਹਾ, ਆਪ ਪਾਸਾ ਸੱਟ ਰਿਹਾ। ਹੁਣ ਕਈ ਵਾਰ ਆ ਖੇਡ ਹੀ ਹੈ ਨਾ ਰੱਬ ਦੀ। ਕਈ ਵਾਰ ਵੇਖਿਆ ਹੋਵੇਗਾ ਤੁਸੀਂ, ਕਈ ਵਾਰ ਛੋਟੀ ਉਮਰ ਦੇ ਵਿੱਚ ਬੱਚੇ ਚਲੇ ਜਾਂਦੇ ਆ, ਖਤਮ ਹੋ ਜਾਂਦੇ ਆ। ਕਈ ਵਾਰ ਜਵਾਨ ਜਵਾਨ ਜਿਹੜੇ ਬੱਚੇ ਆ ਉਹ ਖਤਮ ਹੋ ਜਾਂਦੇ ਆ, ਤੇ ਕਈ ਫਿਰ ਬੁਢਾਪੇ ਤੱਕ ਚਲੇ ਜਾਂਦੇ ਆ, ਲਾਸਟ ਤੱਕ। ਪਾਤਸ਼ਾਹ ਕਹਿੰਦੇ ਰੱਬ ਦੀ ਖੇਡ ਹੈ ਇਹ, ਸਮਝ ਲਓ ਲੂਡੋ ਵਾਲੀ ਖੇਡ ਹੈ ਰੱਬ ਦੀ। ਜਦੋਂ ਪਾਸਾ ਸੁੱਟਦਾ ਹੈ ਤੇ ਜਿਸ ਜੀਵ ਦੇ ਥੋੜਾ ਸਮਾਂ ਹੁੰਦਾ ਹੈ ਉਹਦੀ ਗਿੱਟੀ ਕੱਟੀ ਜਾਂਦੀ ਹੈ, ਉਹ ਛੇਤੀ ਚਲਾ ਜਾਂਦਾ ਦੁਨੀਆ ਤੋਂ। ਕੋਈ ਜੀਵ ਜਿਹੜਾ ਉਹ ਥੋੜਾ ਅੱਗੇ ਵੱਧਦਾ, ਅੱਧ ਤੱਕ ਜਾਂਦਾ, ਜਵਾਨ ਹੁੰਦਾ ਹੈ, ਉੱਥੇ ਜਾ ਕੇ ਗਿੱਟੀ ਕੱਟੀ ਜਾਂਦੀ ਹੈ। ਤੇ ਕਈ ਫਿਰ ਜਿਹੜੇ ਆ ਲਾਸਟ ਤੱਕ ਜਾਂਦੇ ਆ, ਲਾਸਟ ਤੱਕ ਜਾਂਦੇ ਆ, ਲਾਸਟ ਤੱਕ ਜਾ ਕੇ ਭਾਵ ਬੁਢੇਪਾ ਚਲੇ ਜਾਂਦਾ ਹੈ। ਤੇ ਕਈ ਵਾਰ ਕੀ ਹੁੰਦਾ, ਬਿਲਕੁਲ ਜਦੋਂ ਘਰ ਦੇ ਵਿੱਚ ਐਂਟਰ ਕਰਨਾ ਹੋਵੇ ਨਾ, ਉੱਥੇ ਜਾ ਕੇ ਉਹ ਤੋਂ ਥੋੜਾ ਚਿਰ ਪਹਿਲਾਂ ਵੀ ਗਿੱਟੀ ਕੱਟੀ ਜਾਂਦੀ ਹੈ। ਹੁਣ ਜਿੱਤਦਾ ਕੌਣ ਹੈ? ਜਿੱਤਦਾ ਕੌਣ ਹੈ? ਜਿਹੜਾ ਉਸ ਗਿੱਟੀ ਦੇ ਰੰਗ ਦੀ ਪੱਟੀ ਦੇ ਅੰਦਰ ਚਲਾ ਜਾਂਦਾ ਹੈ, ਉਹ ਜਿੱਤ ਜਾਂਦਾ ਹੈ। ਤੇ ਦੂਸਰਾ ਬੰਦਾ ਜਿਹੜਾ ਹੈ ਪਿੱਛੇ ਰਹਿ ਜਾਂਦਾ, ਉਹ ਹਾਰ ਜਾਂਦਾ ਹੈ। ਹੁਣ ਇੱਥੇ ਜਿੱਤਣ ਵਾਲੇ ਨੂੰ ਕੀ ਕਿਹਾ ਗਿਆ? ਕੌਣ ਜਿੱਤਦਾ ਹੈ? ਕੋਈ ਬਚਪਨ 'ਚ ਚਲਾ ਗਿਆ, ਕੋਈ ਜਵਾਨੀ 'ਚ ਚਲਾ ਗਿਆ, ਕਿਸੇ ਨੇ ਬੁਢੇਪੇ 'ਚ ਚਲੇ ਜਾਣਾ, ਜਾਣਾ ਸਾਰਿਆਂ ਨੇ ਹੈ। ਪਰ ਜਿੱਤਦਾ ਕੌਣ ਹੈ ਇੱਥੇ? ਜੀਵਨ ਦੀ ਬਾਜੀ ਕੌਣ ਜਿੱਤ ਕੇ ਜਾਂਦਾ ਹੈ? ਜਿਹੜਾ ਉਸ ਸਮੇਂ ਦੇ ਅੰਦਰ ਚਲਾ ਜਾਂਦਾ ਹੈ ਜਿੱਥੇ ਕਿਸੇ ਕਾਲ ਦਾ ਪ੍ਰਭਾਵ ਨਹੀਂ ਹੈ, ਕਿਸੇ ਮਾਇਆ ਦਾ ਪ੍ਰਭਾਵ ਨਹੀਂ ਹੈ। ਉਹ ਕਿਹੜਾ ਜਗ੍ਹਾ ਹੈ? ਗੁਰੂ ਦੀ ਸ਼ਰਨ, ਗੁਰੂ ਦੀ ਹਜ਼ੂਰੀ। ਭਾਵ ਜਦੋਂ ਤੁਸੀਂ ਬਾਣੀ ਪੜ੍ਹਨ ਲੱਗ ਜਾਂਦੇ ਹੋ, ਜਦੋਂ ਤੁਸੀਂ ਸੇਵਾ ਕਰਨ ਲੱਗ ਜਾਂਦੇ ਹੋ, ਜਦੋਂ ਤੁਸੀਂ ਨਾਮ ਜਪਣ ਲੱਗ ਜਾਂਦੇ ਹੋ, ਤੁਸੀਂ ਝੂਠ ਬੋਲਣਾ ਬੰਦ ਕਰ ਦਿੰਦੇ ਹੋ, ਕਿਸੇ ਦਾ ਮਾੜਾ ਕਰਨਾ ਬੰਦ ਕਰ ਦਿੰਦੇ ਹੋ, ਫੇਰ ਤੁਸੀਂ ਉਸ ਜ਼ੋਨ ਵਿੱਚ ਚਲੇ ਜਾਂਦੇ ਹੋ ਜਿੱਥੇ ਜਾ ਕੇ ਤੁਸੀਂ ਜੀਵਨ ਦੀ ਬਾਜੀ ਜਿੱਤ ਜਾਂਦੇ ਹੋ।
ਨਹੀਂ ਤੇ ਫਿਰ ਜੇ ਉਸ ਜ਼ੋਨ ਦੇ ਅੰਦਰ ਨਹੀਂ ਗਏ, ਫਿਰ ਅਸੀਂ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਜਾਵਾਂਗੇ, ਇਸ ਜੀਵਨ ਨੂੰ ਹਾਰ ਜਾਵਾਂਗੇ। ਇਸ ਕਰਕੇ ਬੱਬਾ ਅੱਖਰ ਕਹਿ ਰਿਹਾ ਕਿ ਵੇਖੀ ਬਾਅਦ ਚ ਪਊ ਪਛਤਾਉਣਾ। ਤੇ ਫਿਰ ਜਦੋਂ ਕੰਢੇ ਤੇ ਜਾ ਕੇ ਕੱਟਿਆ ਜਾਂਦਾ ਨਾ ਬੰਦਾ, ਫਿਰ ਪਛਤਾਵਾ ਕਰਦਾ ਹੈ ਕਿ ਕਾਸ਼ ਕਿਤੇ ਮੈਂ ਵੀ ਉਸ ਅੰਦਰ ਜ਼ੋਨ ਦੇ ਅੰਦਰ ਐਂਟਰ ਕਰ ਜਾਂਦਾ ਹੈ ਨਾ, ਉਦੋਂ ਪਛਤਾਵਾ ਹੁੰਦਾ ਹੈ। ਇਦਾਂ ਹੀ ਜਦੋਂ ਅਖੀਰ ਤੇ ਬਜ਼ੁਰਗ ਹੁੰਦਾ ਹੈ ਬੰਦਾ, ਤੇ ਫਿਰ ਜਦੋਂ ਸੰਸਾਰ ਤੋਂ ਜਾਣਾ, ਫਿਰ ਉਹਦੇ ਮਨ 'ਚ ਪਛਤਾਵਾ ਹੁੰਦਾ ਹੈ ਕਿ ਮਨਾ ਇਸ ਸੰਸਾਰ ਤੋਂ ਚਲਾ ਜਾਣਾ ਹੈ ਤੇ ਕਾਸ਼ ਕਿਤੇ ਮੈਂ ਵੀ ਗੁਰੂ ਵਾਲਾ ਬਣ ਜਾਂਦਾ, ਕਿਤੇ ਮੈਂ ਵੀ ਅੰਮ੍ਰਿਤ ਛਕ ਲੈਂਦਾ, ਮੈਂ ਵੀ ਬਾਣੀ ਪੜ੍ਹ ਲੈਂਦਾ, ਮੈਂ ਵੀ ਗੁਰਦੁਆਰੇ ਚਲਾ ਜਾਂਦਾ, ਤੇ ਮੇਰਾ ਜੀਵਨ ਕੀ ਹੋਣਾ ਸੀ? ਸਫਲ ਹੋ ਜਾਣਾ ਸੀ। ਮੈਂ ਆਪਣੇ ਜੀਵਨ ਦੀ ਬਾਜੀ ਨੂੰ, ਖੇਡ ਨੂੰ ਜਿੱਤ ਜਾਣਾ ਸੀ। ਪਾਤਸ਼ਾਹ ਜੀ ਰਹਿ ਕਿਰਪਾ ਕਰਦੇ ਨੇ ਕਿ ਬੱਬਾ ਅੱਖਰ ਕਹਿ ਰਿਹਾ, ਬੱਬੇ ਬਾਜੀ ਖੇਲਣ ਲੱਗਾ, ਚੌਪੜ ਕੀਤੇ ਚਾਰ ਜੁਗਾ, ਜੀ ਜੰਤ ਸਭ ਸਾਰੀ ਕੀਨੇ, ਪਾਸਾ ਢਾਲਣ ਆਪ ਲੱਗਾ। ਉਹ ਆਪ ਪਾਸਾ ਢਾਲ ਰਿਹਾ ਹੈ, ਪਾਸਾ ਸੁੱਟ ਰਿਹਾ ਹੈ ਤੇ ਜੀਵ ਜੰਤ ਜਿਹੜੇ ਉਹਨੂੰ ਚਲਾ ਰਿਹਾ ਹੈ। ਕਿਸੇ ਦੀ ਗਿੱਟੀ ਪਹਿਲਾਂ ਕੱਟੀ ਜਾਂਦੀ ਹੈ, ਕਿਸੇ ਦੀ ਬਾਅਦ ਚ ਕੱਟੀ ਜਾਂਦੀ ਹੈ। ਅਖੀਰ ਨੂੰ ਜਿਹੜਾ ਬਚ ਜਾਂਦਾ ਹੈ, ਗੁਰੂ ਦੀ ਸ਼ਰਨ ਆ ਜਾਂਦਾ ਹੈ, ਤੇ ਉੱਥੇ ਜਾ ਕੇ ਫਿਰ ਉਹ ਜ਼ਿੰਦਗੀ ਦੀ ਬਾਜੀ ਉਹ ਬੰਦਾ ਜਿੱਤ ਜਾਂਦਾ, ਉਹਦਾ ਜੀਵਨ ਮੁਕਤ ਹੋ ਜਾਂਦਾ ਹੈ। ਉਹ 84 ਦੇ ਗੇੜ ਚੋਂ ਬਚ ਜਾਂਦਾ ਹੈ, ਜੂਨਾਂ 'ਚ ਪੈਣ ਤੋਂ ਬਚ ਜਾਂਦਾ ਹੈ। ਪਰ ਉਹਦੇ ਲਈ ਕਰਨਾ ਕੀ ਪਏਗਾ? ਸਾਨੂੰ ਗੁਰੂ ਵਾਲੇ ਬਣਨਾ ਪਏਗਾ। ਤੇ ਗੁਰੂ ਵਾਲੇ ਬਣਨ ਵਾਸਤੇ ਕੀ ਕਰਨਾ ਪੈਂਦਾ ਹੈ? ਸਾਨੂੰ ਅੰਮ੍ਰਿਤ ਛਕਣਾ ਪੈਣਾ। ਸਮਝ ਗਏ ਨਾ? ਗੁਰੂ ਵਾਲੇ ਬਣਨ ਲਈ ਕੀ ਕਰਨਾ ਪੈਣਾ? ਬੋਲ ਪੋ ਥੋੜਾ ਜਿਹਾ। ਗੁਰੂ ਵਾਲੇ ਬਣਨ ਲਈ ਕੀ ਕਰਨਾ ਪੈਣਾ? ਅੰਮ੍ਰਿਤ ਛਕਣਾ ਪੈਣਾ, ਬਾਣੀ ਪੜ੍ਹਨੀ ਪੈਣੀ ਹੈ। ਤੇ ਬਾਬਾ ਪ੍ਰਤਾਪ ਸਿੰਘ ਜੀ ਹੁਣਾਂ ਦਾ ਇਹੀ ਉਪਰਾਲਾ ਇਸੇ ਕਰਕੇ ਹੈ। ਆ ਇੰਨਾ ਵੱਡਾ ਸਮਾਗਮ ਇੱਕ ਮਹੀਨੇ ਦਾ ਰੱਖਿਆ ਜਾਂਦਾ। ਕੈਂਪ ਬਹੁਤ ਲੱਗਦੇ ਨੇ, ਥਾਈਂ ਥਾਈਂ ਲੱਗਦੇ ਆ, ਕਿਤੇ 10 ਦਿਨ ਦਾ ਹੁੰਦਾ, ਕਿਤੇ 15 ਦਿਨ ਦਾ ਹੁੰਦਾ, ਪਰ ਪੂਰੇ ਮਹੀਨੇ ਦਾ ਕੈਂਪ ਜਿਹੜਾ ਹੈ ਉਹ ਵਿਸ਼ੇਸ਼ ਕਰਕੇ ਇਸੇ ਕਰਕੇ ਲਾਇਆ ਜਾਂਦਾ ਹੈ ਕਿ ਅਸੀਂ ਮਹੀਨੇ ਦੇ ਵਿੱਚ ਕੁਝ ਨਾ ਕੁਝ ਸਿੱਖ ਪਾਈਏ, ਪੰਜਾਬੀ ਪੜ੍ਹਨੀ, ਪੰਜਾਬੀ ਬੋਲਣੀ ਸਿੱਖ ਪਾਈਏ, ਅਸੀਂ ਗੁਰਮਤਿ ਸਿੱਖ ਲਈਏ, ਅਸੀਂ ਗੁਰਬਾਣੀ ਪੜ੍ਹਨਾ ਸਿੱਖ ਲਈਏ। ਇਸ ਕਰਕੇ ਮਹਾਂਪੁਰਸ਼ਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਤੁਹਾਡੇ ਵਾਸਤੇ। ਨਹੀਂ ਤੇ ਬਾਬਾ ਜੀ ਨੇ ਇਹਦੇ ਚੋਂ ਕੀ ਲੈਣਾ?
ਬਾਬਾ ਜੀ ਦਾ ਕੀ ਫਾਇਦਾ ਇਹਦੇ 'ਚ? ਹੈ ਕੋਈ ਫਾਇਦਾ? ਸਿਰਫ ਬਾਬਾ ਜੀ ਦਾ ਇਹ ਫਾਇਦਾ ਹੈ ਕਿ ਸਾਡੇ ਆਉਣ ਵਾਲੀ ਜਿਹੜੀ ਪਨੀਰੀ ਹੈ, ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ, ਉਹ ਗੁਰੂ ਨਾਲ ਜੁੜ ਜਾਵੇ, ਉਹ ਗੁਰਮਤਿ ਦੇ ਨਾਲ ਜੁੜ ਜਾਵੇ। ਇਸ ਕਰਕੇ ਹੀ ਇਹ ਸਾਰਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ।